ਹੋ ਗਿਆ ਵੱਡਾ ਐਲਾਨ। ਸੁਖਦੇਵ ਸਿੰਘ ਫਗਵਾੜਾ ਦੀ ਅਪੀਲ। ਉਹਨਾਂ ਨੇ ਕਿਹਾ, ਮਰੀਆਂ ਜ਼ਮੀਰਾਂ ਦੇ ਜਿਹੜੇ ਹੁਣ ਲਾਸ਼ਾਂ ਦੇ ਬੋਝ, ਖਾਸ ਕਰਕੇ ਉਹ ਅੰਤਰਿਮ ਕਮੇਟੀ ਜਿਨ੍ਹਾਂ ਨੇ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ ਹੈ ਬਾਦਲਾਂ ਦੇ ਕਹਿਣ ਤੇ, ਇੱਕ ਪਰਿਵਾਰ ਦਾ ਜੋ ਹੁਣ ਉਹ ਚਮਚਾਗਿਰੀ ਕਰਦੇ ਰਹਿ ਗਏ ਨੇ, ਉਹ ਆਪਣਾ ਹੁਣ ਹਿਸਾਬ ਦੇਣ ਲਈ ਤਿਆਰ ਰਹਿਣ। ਉਹਨਾਂ ਨੇ ਕਿਹਾ ਕਿ ਮਰੀਆਂ ਜ਼ਮੀਰਾਂ ਤੇ ਇਹਨਾਂ ਦੇ ਲਾਸ਼ਾਂ ਦਾ ਜੋ ਬੋਝ ਕਾਰਾਂ ਢੋਂਦੀਆਂ ਨੇ, ਉਸ ਕਾਰਾਂ ਦੇ ਵਿੱਚ ਤੇਲ ਵੀ ਸਿੱਖ ਕੌਮ ਦਾ ਪੈ ਰਿਹਾ ਹੈ ਤੇ ਉਸ ਦਾ ਹਿਸਾਬ ਹੁਣ ਅੰਤਰਿਮ ਕਮੇਟੀ 24 ਘੰਟੇ ਦੇ ਵਿੱਚ ਵਿੱਚ ਦੇਵੇ, ਤੇ ਨਹੀਂ ਤਾਂ ਅਸੀਂ ਜਾ ਕੇ ਸਾਰੇ ਬਾਦਲ ਧੜੇ ਦੇ ਨਾਲ ਸੰਬੰਧਿਤ ਜਿੰਨੇ ਵੀ ਅੰਤਰਿਮ ਕਮੇਟੀ ਦੇ ਮੈਂਬਰ ਹੋਏ, ਉਹਨਾਂ ਦੇ ਘਰ ਦਾ ਘਿਰਾਓ ਕਰਾਂਗੇ ਤੇ ਰਿਪੋਰਟ ਜਨਤਕ ਕਰਾਂਗੇ। ਉਹਨਾਂ ਨੇ ਕਿਹਾ, ਸਭ ਤੋਂ ਪਹਿਲ ਜਿਹੜੀ ਹੋਏਗੀ ਉਹ ਕੁਲਵੰਤ ਸਿੰਘ ਮੰਨਣ, ਜੋ ਕਿ ਜਲੰਧਰ ਤੋਂ ਨੇ ਤੇ ਚੀਫ ਸੈਕਟਰੀ ਨੇ SGPC ਦੇ, ਉਹ ਤਿਆਰ ਰਹਿਣ, ਕਿਉਂਕਿ ਇਹ ਫੈਸਲਾ ਲੈਣ ਵੇਲੇ ਸੋਚਦੇ ਨਹੀਂ। ਇਹਨਾਂ ਨੇ ਹੁਕਮਨਾਮੇ ਦੀ ਜੋ ਉਲੰਘਣਾ ਕੀਤੀ ਏ, ਉਹ ਸਾਰੇ ਬਾਦਲ ਦਲੀਆਂ ਨੂੰ ਉਹਨਾਂ ਨੇ ਕਿਹਾ ਹੈ ਕਿ ਜਾਂ ਤਾਂ ਸਾਰਿਆਂ ਦੇ ਉੱਤੇ ਹੀ ਇਹ ਐਕਸ਼ਨ ਲੈਣ, ਨਹੀਂ ਤਾਂ ਫਿਰ ਸਾਡੇ ਐਕਸ਼ਨ ਲਈ ਤਿਆਰ ਰਹਿਣ। ਸੁਣੋ ਵੀਡਿਓ, ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਭਰ ਦੇ ਵਿੱਚ ਵਸਦੇ ਸਿੱਖਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਜਿਹੜੀਆਂ ਲਾਸ਼ਾਂ, ਖਾਸ ਤੌਰ ਤੇ ਮਰੀਆਂ ਜ਼ਮੀਰ ਵਾਲੀਆਂ ਲਾਸ਼ਾਂ, ਜਿਹੜੀਆਂ ਕਿ ਅੰਤਰਿਮ ਕਮੇਟੀ ਦੇ ਮੈਂਬਰ ਬਣ ਕੇ ਆਪਣੇ ਆਪ ਹੁਦਰੇ ਤੇ ਸਿਆਸੀ ਗੁਲਾਮੀ ਤਹਿਤ ਕੀਤੇ ਜਾਣ ਵਾਲੇ ਫੈਸਲੇ ਸਾਡੇ ਤੇ ਥੋਪ ਰਹੀਆਂ ਨੇ। 2 ਦਸੰਬਰ ਤੋਂ ਬਾਅਦ ਅੰਤਰਿਮ ਕਮੇਟੀ ਦੇ ਵਿੱਚ ਬਾਦਲ ਧੜੇ ਨਾਲ ਸੰਬੰਧਿਤ ਮਰੀ ਜ਼ਮੀਰ ਵਾਲੀਆਂ ਲਾਸ਼ਾਂ ਨੇ ਜਿਹੜੇ ਫੈਸਲੇ ਕੀਤੇ ਨੇ, ਉਹਦੇ ਨਾਲ ਪੂਰੀ ਦੁਨੀਆ ਦੇ ਵਿੱਚ ਜਿਹੜੀ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਭੱਲ ਬਣੀ ਸੀ, ਉਸ ਭੱਲ ਨੂੰ ਮਿੱਟੀ 'ਚ ਰੋਲਣ ਦੀ ਕੋਸ਼ਿਸ਼ ਹੋਈ ਹੈ। ਔਰ ਇਹ ਨਿਰੋਲ ਸਿਰਫ ਤੇ ਸਿਰਫ ਇੱਕ ਵਿਅਕਤੀ ਦੀ ਸਿਆਸਤ ਬਚਾਉਣ ਲਈ ਹੋ ਰਿਹਾ ਹੈ। ਔਰ ਹੁਣ ਸਮਾਂ ਹੈ ਕਿ ਇਹ ਜਿਹੜੀਆਂ ਮਰੀ ਜ਼ਮੀਰ ਵਾਲੀਆਂ ਲਾਸ਼ਾਂ ਦਾ ਬੋਝ ਕੌਮ ਢੋ ਰਹੀ ਹੈ, ਜਿਨ੍ਹਾਂ ਦੀ ਗੱਡੀਆਂ ਦੇ ਤੇਲ ਖਰਚੇ ਤੋਂ ਲੈ ਕੇ ਚੁੱਲ੍ਹਿਆਂ ਦੇ ਵਿੱਚ ਰੋਟੀ ਤੱਕ ਜਿਹੜੀ ਹੈ ਕੌਮ ਦੇ ਪੈਸੇ ਨਾਲ ਬਲ ਰਹੀ ਹੈ, ਇਹਨਾਂ ਦੀ ਜਵਾਬਦੇਹੀ ਤੈਅ ਕੀਤੀ ਜਾਵੇ। ਅਗਲੇ 24 ਘੰਟਿਆਂ ਦੇ ਵਿੱਚ ਜੇ ਅੰਤਰਿਮ ਕਮੇਟੀ ਆਪਣੇ ਕੀਤੇ ਹੋਏ ਗਲਤ ਫੈਸਲੇ, ਖਾਸ ਤੌਰ ਤੇ ਜਿਹੜੇ ਬਾਦਲ ਧੜੇ ਨਾਲ ਸੰਬੰਧਿਤ ਮੈਂਬਰ ਨੇ, ਉਹਨਾਂ ਤੋਂ ਜਿਹੜਾ ਆਪਣਾ ਨਾਤਾ ਨਹੀਂ ਤੋੜਦੀ, ਉਹ ਫੈਸਲਿਆਂ ਨੂੰ ਬਦਲਦੀ ਨਹੀਂ, ਤਾਂ ਅੰਤਰਿਮ ਕਮੇਟੀ ਦੇ ਵਿੱਚ ਜਿਹੜੇ ਬਾਦਲ ਧੜੇ ਨਾਲ ਸੰਬੰਧਿਤ ਮੈਂਬਰ ਨੇ, ਉਹਨਾਂ ਦਾ ਘਰਾਂ ਦਾ ਘਿਰਾਓ ਵੀ ਕੀਤਾ ਜਾਏਗਾ ਤੇ ਉਹਨਾਂ ਦੀ ਜਵਾਬਦੇਹੀ ਵੀ ਜਿਹੜੀ ਆ ਉਹ ਜਨਤਕ ਤੌਰ ਤੇ ਤੈਅ ਕੀਤੀ ਜਾਏਗੀ, ਔਰ ਜਿਹਦੀ ਸ਼ੁਰੂਆਤ ਜਿਹੜੀ ਆ ਜਲੰਧਰ ਤੋਂ ਕੁਲਵੰਤ ਸਿੰਘ ਮੰਨਣ ਤੋਂ ਕੀਤੀ ਜਾਏਗੀ। ਅਸੀਂ ਸਮੁੱਚੇ ਸਿੱਖਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜੇ 10-15 ਬੰਦੇ ਸਮੁੱਚੀ ਕੌਮ ਦਾ ਸਿਰ ਨੀਵਾਂ ਕਰ ਰਹੇ ਨੇ ਦੁਨੀਆ ਭਰ ਦੇ ਵਿੱਚ, ਇਹਨਾਂ ਨੂੰ ਇਹਨਾਂ ਦੀ ਔਕਾਤ ਤੇ ਇਹਨਾਂ ਦੀ ਸਹੀ ਜਗ੍ਹਾ ਦਿਖਾਉਣ ਦਾ ਵੇਲਾ ਆ ਗਿਆ ਹੈ ਔਰ ਬਹੁਤ ਜਲਦ ਇਹਨਾਂ ਦੀ ਜਵਾਬਦੇਹੀ ਤੈਅ ਕਰਨ ਲਈ ਜਿਹੜਾ ਇਹਨਾਂ ਦੇ ਘਰਾਂ ਦਾ ਘਿਰਾਓ ਔਰ ਜਨਤਕ ਤੌਰ ਤੇ ਇਹਨਾਂ ਨੂੰ ਜਿਹੜੀ ਜਵਾਬ ਤਲਬੀ ਕੀਤੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।